ਹਾਂਜੀ ਮਿੱਤਰੋ, ਤਾਂ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਕਿ ਸਾਰੇ ਹੀ ਵਧੀਆ ਹੋਵੋਗੇ। ਤਾਂ ਬਾਈ ਦੀ ਮੂਵੀ ਸੁੱਚਾ ਸੂਰਮਾ 20 ਸਤੰਬਰ ਨੂੰ ਆ ਜਾਣੀ ਆ, ਤਾਂ ਬਾਈ ਨੇ ਨਾਲ ਹੀ ਅਗਲੀ ਮੂਵੀ ਦਾ ਸ਼ੂਟ ਚੱਲਦਾ ਪਿਆ ਆ। ਮੂਵੀ ਦੇ ਸ਼ੂਟ ਦੇ ਦੌਰਾਨ guru randhawa ਨਾਲ ਮੂਵੀ ਆ ਰਹੀ ਆ, ਤਾਂ ਗੁਰੂ ਰੰਧਾਵੇ ਨੇ ਬਾਈ ਦੇ ਨਾਲ ਇੱਕ ਪੋਸਟ ਇੰਸਟਾਗ੍ਰਾਮ 'ਤੇ ਸਾਂਝੀ ਕੀਤੀ ਆ। ਉਹ ਤੁਹਾਨੂੰ ਅੱਗੇ ਆਪਾਂ ਵੀਡੀਓ ਦੇ ਵਿੱਚ ਦਿਖਾ ਦਿੰਨੇ ਆ। ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ। ਅੱਗੇ ਵੀਡੀਓ ਪੂਰੀ ਦੇਖ ਲਿਓ।
ਹਾਂਜੀ ਮਿੱਤਰੋ, ਆਹ ਵੀਡੀਓ ਤੁਸੀਂ ਦੇਖ ਸਕਦੇ ਆ। ਆਹ ਵੀਡੀਓ guru randhawa ਤੇ ਬਾਈ ਨੇ ਕੋਲੈਬ ਕਰਕੇ ਇੰਸਟਾਗ੍ਰਾਮ ਦੇ ਉੱਤੇ ਆਪਣੇ ਸਾਂਝੀ ਕੀਤੀ ਆ। ਜੇ ਤੁਸੀਂ ਇਸ ਵੀਡੀਓ ਦੀ ਮਿਊਜ਼ਿਕ ਵਗੈਰਾ ਦੇਖਣਾ ਚਾਹੁੰਦੇ, ਨਾਲ ਪਿੱਛੇ ਲੱਗਿਆ ਆ, ਤਾਂ ਬਾਈ ਦੇ ਅਕਾਊਂਟ 'ਤੇ ਜਾ ਕੇ ਚੈੱਕ ਕਰ ਸਕਦੇ ਆ। ਬਾਕੀ ਜਿਹੜੇ ਮੇਰੇ ਭਰਾ ਇੰਸਟਾਗ੍ਰਾਮ ਵਗੈਰਾ ਨਹੀਂ ਚਲਾਉਂਦੇ, ਉਹਨਾਂ ਲਈ ਵੀਡੀਓ ਆਪਾਂ YouTube 'ਤੇ ਪਾ ਦਿੰਦੇ ਆ। ਤਾਂ ਵੀਡੀਓ ਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ।